ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦਾ ਮਨਮੱਤਾ ਨਗਰ ਆ ਪਿੰਡ ਧੂੜਕੋਟ। ਧੂੜਕੋਟ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਆਖਰੀ ਪਿੰਡ ਆ। ਇਹ ਆਖਰੀ ਪਿੰਡ ਤਿੰਨ ਜ਼ਿਲ੍ਹਿਆਂ ਦੇ ਪੈਂਦੇ, ਇੱਕ ਪਾਸੇ ਮੋਗੇ ਜ਼ਿਲ੍ਹੇ ਦਾ ਮਾਹਲਾ ਕਲਾਂ ਪਿੰਡ ਆ ਜਾਂਦਾ, ਉਹ ਵੀ ਆਖਰੀ ਪਿੰਡ ਆ ਜਾਂਦਾ। ਫਿਰੋਜ਼ਪੁਰ ਜ਼ਿਲ੍ਹੇ ਦਾ ਮੁੱਦਕੀ ਪਿੰਡ ਆ ਜਾਂਦਾ ਵਾ ਮਿੱਤਰੋ, ਉਹ ਵੀ ਆਖਰੀ ਪਿੰਡ, ਗਿੱਲ ਪਿੰਡ ਆ ਜਾਂਦਾ, ਸੌਰੀ, ਉਹ ਵੀ ਆਖਰੀ ਪਿੰਡ ਆ ਜਾਂਦਾ ਵਾ। ਇਹ ਤਿੰਨੇ ਪਿੰਡ ਤਕੋਣੀ ਤੇ ਪੈਂਦੇ ਆ ਮਿੱਤਰੋ, ਤੇ ਤਿੰਨੇ ਤਿੰਨਾਂ ਜ਼ਿਲ੍ਹਿਆਂ ਦੇ ਆਖਰੀ ਆਖਰੀ ਪਿੰਡ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਡਾਕਟਰ ਇਕਬਾਲ ਸਿੰਘ ਬਾਈ ਦਾ ਨਾਮ ਆ, ਤੇ ਘਰ ਦੀ ਬਾਈ ਦੀ ਇੱਕ ਗਾਂ ਵਿਕਾਊ ਆ ਮਿੱਤਰੋ। ਗਾਂ ਪੂਰੇ ਚੰਗੇ ਦੁੱਧ ਦੇ ਰਿਕਾਰਡ ਦੀ ਮਾਲਕਣ, ਪੂਰੀ ਚੰਗੀ ਤਿਆਰੀ ਦੇ ਵਿੱਚ, ਜ਼ਬਰਦਸਤ ਸਰੀਰਕ ਬਣਤਰ ਦੇ ਵਿੱਚ ਆ, ਥਣ ਦਾ ਸਾਈਜ਼, ਅੰਗਾਂ ਦੀ, ਪੈਰਾਂ ਦੀ, ਆਰਾਂ ਦੀ ਵੈੜ ਬਾਕਮਾਲ ਆ। ਜਿਹੜੇ ਭਰਾ ਸੋਹਣੀ ਸੁਨੱਖੀ ਗਾਂ ਭਾਲਦੇ ਫਿਰਦੇ ਆ, ਉਹ ਫਿਰ ਬਾਈ ਨਾਲ ਰਾਬਤਾ ਕਾਇਮ ਕਰ ਲਿਆ। ਜਿਹਦੇ ਦੂਜੀ ਗੱਲ ਇਹਦੇ ਵਿੱਚ ਐ ਆ ਮਿੱਤਰੋ ਵੀ ਇਹ ਅੰਗ ਆ ਜਿਹੜਾ ਇਹ ਗਰਮੀ ਬਹੁਤ ਜ਼ਿਆਦਾ ਘੱਟ ਮਨਾਉਂਦਾ ਵਾ, ਕਿਉਂਕਿ ਕ੍ਰੋਸ ਪਾਣ ਦੇ ਵਿੱਚ ਪੈਂਦੀ ਹੈ, ਪ੍ਰਿੰਟ ਨਸਲ ਐਚ ਐਫ ਵਾਲਾ ਵਾ, ਸਿਰ ਮੂੰਹ ਮੱਥਾ ਜਿਹੜਾ ਉਹ ਕ੍ਰੋਸ ਪਾਣ ਵਾਲਾ। ਆਓ ਕਰਦੇ ਬਾਈ ਦੇ ਨਾਲ ਆਪਾਂ ਗੱਲਬਾਤ, ਕੀ ਰੇਟ ਆ, ਕਿੰਨਾ ਦੁੱਧ ਆ, ਸਾਰੀ ਜਾਣਕਾਰੀ ਲੈਣੀ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ ਜੀ, ਕੀ ਹਾਲ ਆ ਮਹਾਰਾਜ?
ਸਤਿ ਸ਼੍ਰੀ ਅਕਾਲ ਬਾਈ। ਬਹੁਤ ਵਧੀਆ ਬਾਈ, ਬਹੁਤ ਵਧੀਆ ਜੀ।
ਸਿਹਤਾਂ ਦੇ ਪਰਿਵਾਰ ਸੁਣਾਓ ਪਹਿਲਾਂ, ਚੜ੍ਹਦੀ ਕਲਾ ਦੇ ਵਿੱਚ।
ਹਾਂਜੀ ਹਾਂਜੀ ਸਰ।
ਅੱਛਾ ਇਕਬਾਲ ਬਾਈ, ਗੱਲ ਇਹ ਆ ਵੀ ਗਾਂ ਆਪਣੀ ਹੈਗੀ ਘਰ ਦੀ ਹਨਾ, ਕਿੰਨਵਾਂ ਸੂਆ ਸੂ ਰਹੀ ਹੈ ਐਤਕੀ?
ਹਾਂਜੀ, ਇਹ ਪਹਿਲਾ ਸੂਆ ਸੂਰੀ ਹੈ ਤੇ ਆ ਪਹਿਲਾ ਪਹਿਲਾ ਸੂਈ ਹੈ ਤੇ ਦੂਜਾ ਸੂਰੀ ਹੈ।
ਦੂਜਾ ਦੂਜਾ ਸੂਆ ਸੂ ਰਹੀ ਆ, ਠੀਕ ਆ।
ਹਾਂਜੀ, ਦੂਜਾ ਸੂਆ ਸੂਰੀ। ਇਹ ਆਪ ਈਟੀਟੀ ਸੀਮਨ ਦੀ ਹੈ, ਇਹ ਈਟੀਟੀ ਸਰਕਾਰੀ ਸੀਮਨ ਹੈ।
ਅੱਛਾ ਕਿੰਨੇ ਦਿਨ ਪਏ ਇਹਦੇ ਬਾਈ? ਕਿਹੜੇ ਦੀ ਜੀ? ਈਟੀਟੀ ਸਰਕਾਰੀ ਸੀਮਨ ਦੀ, ਠੀਕ ਆ ਜੀ।
ਹਾਂਜੀ, ਅੱਗੇ ਦੇ ਬੀਸਟਰ ਲੱਗਾ ਏਬੀਐਸ ਦਾ।
ਅੱਗੇ ਕਿਹੜਾ ਲੱਗਦਾ ਹੈ? ਏਬੀਐਸ ਦਾ ਬੈਸਟਰ ਹੈ, ਠੀਕ ਹੈ ਬਾਈ।
ਹਾਂਜੀ ਹਾਂਜੀ।
ਅੱਛਾ ਕਿੰਨੇ ਦਿਨ ਪਏ ਇਹਦੇ ਹਜੇ ਬਾਈ?
ਇਹ ਅਠਾਈ ਤਰੀਕ ਨੂੰ ਬਾਈ ਦਿਨ ਪੂਰੇ ਹੋਣਗੇ ਇਹਦੇ।
ਅਠਾਈ ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਹਾਂਜੀ,
ਅੱਛਾ ਇੱਕ ਗੱਲ ਹੋਰ ਆ ਬਾਈ, ਗਰਮੀ ਨਹੀਂ ਮਨਾਉਂਦੀ ਹੋਣੀ ਇਹ ਜਮਾਂ ਹੀ ਹਨਾ?
ਗਰਮੀ ਨਹੀਂ ਮਨਾਉਂਦੀ ਬਾਈ।
ਨਹੀਂ ਮਨਾਉਂਦੀ ਹੋਣੀ ਹਨਾ?
ਨਹੀਂ ਨਹੀਂ ਨਹੀਂ।
ਹਾਂ ਵਧੀਆ ਗੱਲ ਆ ਯਾਰ, ਮੈਂ ਤਾਂ ਨਾ ਅੰਗ ਵੀ ਇਹੀ ਅਪਣਾਉਣਾ ਚਾਹੀਦਾ ਆਪਾਂ ਨੂੰ।
ਹਾਂਜੀ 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 ਹਾਂਜੀ।
ਅੱਛਾ ਚੋਣ ਚਾਣ ਨੂੰ ਠੰਡੀ
ਚੋਣ ਚਾਣ ਨੂੰ ਠੰਡੀ ਹੈ ਬਾਈ।
ਠੀਕ ਆ। ਪਹਿਲੇ ਸੂਏ ਕਿੰਨਾ ਦੁੱਧ ਦੇ ਗਈ ਸੀ ਇਕਬਾਲ ਬਾਈ?
ਇਹ ਬਾਈ ਅਠਾਈ ਤੋਂ ਤੀਹ ਲੀਟਰ ਦੁੱਧ ਨੇ ਆਮ ਨਾਰਮਲ ਦਿੰਦੀ ਰਹੀ ਹੈ।
ਨਾਰਮਲ ਸੇਵਾ ਤੇ ਅਠਾਈ ਤੀਹ ਲੀਟਰ ਦੁੱਧ ਆਪਾਂ ਇਹਦੇ ਕੋਲ ਚੋਂਦੇ ਰਹੇ ਆ।
ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ
ਐਤਕੀ ਦਾ ਫਿਰ ਚਲੋ ਆਹ ਮਹੀਨਾ ਇਹਨੇ ਕੱਢ ਦੇਣੇ ਗਰਮੀ ਦਾ, ਸਿਆਲ 'ਚ ਵਧੀਆ ਆ ਜਾਣਾ ਇਹਨੇ ਹਨਾ, ਤੇ ਜਾਊਗੀ ਤੀਹ ਤੋਂ ਬਾਹਰ।
ਹਾਂਜੀ ਹਾਂਜੀ ਹਾਂਜੀ। ਹਾਂ, ਪਹਿਲੇ ਸੂਏ ਜਦੋਂ ਤੀਹ ਦਿੱਤਾ ਤੇ ਕੁਛ ਨਾ ਕੁਛ ਤਾਂ ਵਧੂਗੀ।
ਹਾਂ ਦੋ ਤਿੰਨ ਕਿਲੋ ਤਾਂ ਵੱਧ ਹੀ ਜਾਂਦੀ ਗਾਂ ਬਈ।
ਹਾਂ, ਦੋ ਤਿੰਨ ਕਿਲੋ ਤਾਂ ਵਧ ਹੀ ਜਾਂਦੀ ਹੈ। ਹਾਂਜੀ
ਆਹ ਤੁਹਾਨੂੰ ਅੱਗੇ ਨਾਲੋਂ ਤਿਆਰੀ ਇਹਦੀ ਐਤਕੀ ਲੇਵੇ ਦੀ ਚੰਗੀ ਲੱਗਦੀ ਹੋਣੀ ਹਨਾ?
ਹਾਂਜੀ ਹਾਂਜੀ, ਬਹੁਤ ਵਧੀਆ ਤਿਆਰੀ ਹੈ ਜੀ।
ਹੂੰ ਹਜੇ ਅਠਾਈ ਤਰੀਕ ਨੂੰ ਦਿਨ ਪੂਰੇ ਬਹੁਤ ਬਣੂਗੀ ਥੱਲੋਂ ਤਾਂ ਬਾਈ, ਬੈਠਾ ਨਹੀਂ ਜਾਂਦਾ ਹੋਣਾ ਕਿ ਨਹੀਂ?
ਹਾਂਜੀ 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 ਹਾਂਜੀ। ਮੈਂ ਕਹਿੰਦਾ ਇਹ ਜਦੋਂ ਸੂਣ ਤੇ ਆਉਂਦੀ ਹੈ ਤੇ ਐਂ ਜਿਵੇਂ ਆਪਾਂ ਕਹਿੰਦੇ ਲਟਣ ਲੱਗ ਪੈਂਦੀ ਹੈ।
ਲੇਟਣ ਲੱਗ ਪਏ ਗਾਂ ਦੱਸਦੀ ਆ ਬਾਈ, ਸਹੀ ਗੱਲ ਆ।
ਹਾਂ,
ਅੱਛਾ ਐਤਕੀ ਇਹ ਸੈਕਸਡ ਸੀਮਨ ਪਰ ਆਇਆ ਕਿ ਨਾਰਮਲ ਸੀ?
ਨਾਰਮਲ ਸੀਮਨ ਹੈ ਜੀ।
ਨਾਰਮਲ ਸੀਮਨ ਹੀ ਲੱਗਿਆ।
ਹਾਂਜੀ
ਅੱਛਾ ਹੁਣ ਇਹ ਵੇਚਣੀ ਆਪਾਂ ਹਨਾ ਬਾਈ, ਕੀ ਰੇਟ ਰੱਖਿਆ ਬਾਈ ਇਹਦਾ?
ਹਾਂਜੀ ਹਾਂਜੀ ਹਾਂਜੀ। ਇਹਦਾ ਆਪਾਂ ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਇਆ ਲੈਣਾ ਬਾਈ।
ਇੱਕ ਲੱਖ ਪੰਦਰਾਂ ਹਜ਼ਾਰ ਰੁਪਇਆ ਮੁੱਲ, ਮਾਨਤਨ ਹੋ ਜਾਊਗਾ ਮੌਕੇ।
ਹਾਂਜੀ, ਮਾਨਤਾਨ ਹੋ ਜਾਊਗਾ ਜੀ।
ਠੀਕ ਆ ਬਾਈ।
ਹਾਂਜੀ,
ਤੇ ਡਾਕਟਰ ਬਾਈ ਤੋਰੀਏ ਬਣਿਆ ਕੱਢੀਏ ਬਾਹਰ ਨੂੰ, ਕੱਲੀ ਬਾਹਰ ਨੂੰ ਬਾਈ ਬਣ ਕੇ।
ਹਾਂ, ਤੋਰ ਲੈਣੇ ਬਾਈ।
ਲੈ ਵੀ ਮਿੱਤਰੋ, ਡਾਕਟਰ ਇਕਬਾਲ ਸਿੰਘ ਬਾਈ ਦੇ ਕੋਲੇ ਵਹਿੜ ਆ। ਇਹ ਦੂਜਾ ਸੂਆ ਇਹਨੇ ਸੂਣਾ ਵਾ ਮਿੱਤਰੋ। ਅਠਾਈ ਤਰੀਕ ਨੂੰ ਇਹਦੇ ਦਿਨ ਪੂਰੇ ਆ, ਇੱਕੀ ਤਰੀਕ ਨੂੰ ਇਹਦੀ ਵੀਡੀਓ ਬਣ ਰਹੀ ਆ। ਸੱਤ ਦਿਨ ਹਜੇ ਇਹਦੇ ਕਹਿਣ ਤੋਂ ਭਾਵ ਇਹ ਆ ਵੀ ਮਿੱਤਰੋ ਦਿਨ ਪੂਰੇ ਹੋਣ ਦੇ ਵਿੱਚ ਬਾਕੀ ਪਏ ਆ। ਇਹ ਆਪ ਹੈਗੀ ਆ ਈ ਟੀ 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 ਸਰਕਾਰੀ ਸੀਮਨ ਦੀ। ਅੱਗੇ ਕਿਹੜਾ ਲੱਗਾ ਸੀ ਬਈ ਇਹਨੂੰ?
ਬੀਸਟ
ਠੀਕ ਆ ਬਈ, ਅੱਗੇ ਜਿਹੜਾ ਇਹਨੂੰ ਉਹ ਲੱਗਾ ਟੀਸਟ ਸੀਮਨ ਕਿਹੜਾ?
ਬੀ ਬੀਸਟ ਏ ਬੀ ਐਸ ਦਾ।
ਪੀਸਟ ਏ ਬੀ ਐਸ ਦਾ ਸੀਮਨ ਲੱਗਾ ਹੋਇਆ ਮਿੱਤਰੋ। ਬੰਨ ਦਿਓ ਬਸ ਜੀ, ਬੰਨ ਦਿਓ, ਕੋਈ ਗੱਲ ਨੀ, ਇੱਥੇ ਬੰਨ ਦਿਓ। ਸੋਹਣੀ ਤਿਆਰੀ ਆ ਯਾਰ, ਕਮਾਲ ਦੇ ਅੰਗ ਪੈਰ ਲੱਗਿਆ, ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਇਹਨੂੰ। ਕਿਉਂਕਿ ਇਹਦੇ ਮੈਂ ਬਾਹਲੀਆਂ ਗੱਲਾਂ ਨਹੀਂ ਕਰਦਾ, ਜਿਹੜਾ ਭਰਾ ਨਵਾਂ ਫਾਰਮਰ ਇਸ ਕਿੱਤੇ ਦੇ ਵਿੱਚ ਆ ਗਿਆ ਨਾ, ਜੇ ਉਹਨੇ ਕਿਤੇ ਆਹ ਗਾਂ ਲੈ ਲਈ ਤੇ ਦੋ ਸੂਏ ਗਵਾਉਂਦਾ ਨਹੀਂ, ਇਹ ਵਾਅਦਾ ਕਰਦਾ, ਕਿਉਂਕਿ ਇਹ ਤਿੰਨ ਚਾਰ ਚੀਜ਼ਾਂ ਨੂੰ ਮੇਨਟੇਨ ਕਰਨ ਵਾਲਾ ਅੰਗ ਆ। ਵੱਡੀ ਗੱਲ ਇਹਦੇ ਵਿੱਚ ਲੇਵੇ ਦੀ ਤਿਆਰੀ ਵੇਖੋ ਤੁਸੀਂ, ਜੇ ਧੁੰਨੀ ਵਾਲੇ ਪਾਸੇ ਨੂੰ ਆਉਣੇ ਆ ਤਾਂ ਦੋ ਗਿੱਠਾਂ ਗਾਂਹ ਨੂੰ ਲੇਵਾ, ਜੇ ਸੂਲ ਵਾਲੇ ਪਾਸੇ ਨੂੰ ਤਾਂਹ ਨੂੰ ਚੜਾਈ ਕਰਦੇ ਆ ਤੇ ਇਹਦੀ ਮਿੱਤਰੋ ਉਹ ਉਚਾਈ ਵੀ ਇੱਕ ਬੁਲਬੁਲੇ ਦੀ ਤਰ੍ਹਾਂ ਤਾਂਹ ਨੂੰ ਭਰੀ ਭਲਾਈ ਆ, ਕੋਈ ਢਿੱਲਾਪਣ ਨਹੀਂ। ਜਿੰਨਾ ਲੇਵਾ ਇਸ ਟਾਈਮ ਜੋਸ਼ ਆ, ਜਿੰਨੀ ਇਹਦੀ ਤਿਆਰੀ ਆ, ਜਿੰਨਾ ਇਹਦਾ ਢਾਂਚਾ ਵਾ, ਇਹ ਐਂ ਕਹਿੰਦੀ ਆ ਵੀ ਮੈਨੂੰ ਪੈਂਤੀ ਕਿਲੋ ਦੁੱਧ ਵੀ ਕੋਈ ਸਾਬਿਆ ਜ਼ਿਆਦਾ ਨਹੀਂਗਾ ਗਰਮੀ ਦੇ ਵਿੱਚ ਵੀ, ਕਿਉਂਕਿ ਖੜੀ ਧੁੱਪੇ ਆ। ਟੈਂਪਰੇਚਰ ਤੁਸੀਂ ਦੇਖ ਲਓ ਵੀ ਮੰਨ ਲਓ ਪੈਂਤੀ ਚਾਲੀ ਡਿਗਰੀ ਦੇ ਆਸ-ਪਾਸ ਇਸ ਟਾਈਮ ਵੀ ਹੋਊਗਾ, ਕਿਉਂਕਿ ਚਾਰ ਪੰਜ ਵਜੇ ਹੋਏ ਆ। ਫਿਰ ਵੀ ਇਹਨੂੰ ਕੋਈ ਪਰਵਾਹ ਨਹੀਂ ਕਰਮਾਂ ਵਾਲੀ ਨੂੰ। ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ ਇਹਦਾ ਰੇਟ ਆ। ਇਕਬਾਲ ਬਾਈ, ਮੇਰਾ ਕੋਈ ਮਾਣ ਤਾਣ ਕਿੰਨਾ ਕਰਦੀ, ਕਿੰਨੇ ਦੀ ਦੇ ਦੇ ਵੀ?
ਹਾਂ ਬਈ, ਹੋ ਕਰ ਦਿਆਂਗੇ ਬਈ,
ਹਾਂ, ਲਾਸਟ ਇੰਨੇ ਦੀ ਛੱਡਣੀ ਆ ਬਾਈ, ਇੱਕ ਦਸ ਦੀ।
ਉਹ ਪੰਜ ਹਜ਼ਾਰ ਘੱਟ ਕਰ ਲਾਂਗੇ। ਹਾਂਜੀ,
ਠੀਕ ਆ ਬਾਈ, ਨੰਬਰ ਦਈ ਕਰਾ ਦੇ ਬਾਈ।
ਅਠਾਨਵੇਂ ਸੱਤ ਸੌ ਚੌਂਹਠ ਛਿਆਲੀ ਨੌ ਸੌ ਸੋਲਾਂ, ਅਠਾਨਵੇਂ ਸੱਤ ਸੌ ਚੌਂਹਠ ਛਿਆਲੀ ਨੌ ਸੌ ਸੋਲਾਂ।
ਅਠਾਨਵੇਂ ਸੱਤ ਸੌ ਚੌਂਹਠ, ਇੱਕ ਵਾਰੀ ਹੋਰ ਬੋਲੀਏ ਜੀ। ਠੀਕ ਆ, ਇਹ ਤਾਂ ਹੋ ਗਈ ਆਪਣੀ ਗਾਂ ਬਾਈ। ਹੁਣ ਆਪਣੀ ਗੱਡੀ ਆ, ਇੱਕ ਗੱਡੀ ਆ ਬਾਈ ਦੇ ਕੋਲੇ ਬਾਈ।
ਹਾਂਜੀ ਹਾਂਜੀ
ਫਿਰ ਇਹ ਗੱਡੀ ਸਵਿਫਟ ਆ ਜੀ ਹਨਾ, ਵੀ ਡੀ ਆਈ, ਤੇ ਇਹ ਮਾੜਾ ਮਾਡਲ ਕਿਹੜਾ ਆ ਗਈ?
ਹਾਂਜੀ, ਸਵਿਫਟ ਵੀਡੀਓ
ਇਹ ਸੋਲਾਂ ਮਾਡਲ ਆ ਗਈ, ਪੰਜਾਬ ਨੰਬਰ ਆ ਜੀ।
ਇਸ ਬਈ ਸੋਲਾਂ ਮਾਡਲ ਹੈ। ਹਾਂਜੀ ਹਾਂਜੀ, ਪੰਜਾਬ ਨੰਬਰ ਹੈ ਜੀ, ਫਰੀਦਕੋਟ ਦਾ ਨੰਬਰ ਹੈ।
ਠੀਕ ਆ ਬਾਈ, ਤੇ ਨਾਮ ਕਿਹੜੇ ਆ, ਪਹਿਲੇ ਕਿ ਦੂਜੇ?
ਇਹ ਦੂਜੇ ਨਾਂ ਹੈ ਜੀ।
ਦੂਜੇ ਨਾਮ ਆ। ਠੀਕ ਆ ਬਾਈ, ਲਾਏ ਲੋਏ ਕਿੰਨੇ ਇੰਚੀ ਲੱਗੇ ਹੋਏ ਆ ਇਹ?
ਹਾਂਜੀ, ਲਾਏ ਬਾਈ ਸੋਲਾਂ ਇੰਚੀ ਲੱਗੇ ਤੇ ਨਵੇਂ ਯੋਕੋਹਾਮਾ ਦੇ ਟਾਇਰ ਆ।
ਨਵੇਂ ਯੋਕੋਹਾਮਾ ਦੇ, ਮਤਲਬ ਚੌੜਾ ਟਾਇਰਾਂ ਦਾ ਜਿਹੜਾ ਉਹ ਨਵਾਂ ਚੌਂਤੜਾ ਪਵਾ।
ਹਾਂ, ਸੋਲਾਂ ਇੰਚੀ, ਸੋਲਾਂ ਇੰਚੀ ਲੱਗਾ ਬਾਈ।
ਠੀਕ ਆ ਠੀਕ ਆ।
ਹਾਂਜੀ, ਇਹ ਨੱਬੇ ਹਜ਼ਾਰ ਚੱਲੀ ਹੈ ਜੀ।
ਕਿੰਨੀ ਚੱਲੀ ਹੋਈ ਆ ਹੁਣ ਇਸ ਟਾਈਮ? ਨੱਬੇ ਹਜ਼ਾਰ ਚੱਲੀ ਹੋਈ ਆ। ਕਿਆ ਬਾਤ ਆ, ਸਾਫ ਬਹੁਤ ਆ ਗੱਡੀ ਹੈ ਨਾ ਬਾਈ, ਤੇ ਨਵੀਂ ਬੈਟਰੀ ਆ, ਚਲਾਈ ਚਲੂਈ ਦੇ ਵਿੱਚ ਓਕੇ ਆ ਬਾਈ ਜਾਂ?
ਹਾਂਜੀ ਹਾਂਜੀ, ਨਵੀਂ ਬੈਟਰੀ ਆ, ਜਮਾ ਰਖਾਈ ਜੀ, ਜਮਾ ਨਵੀਂ, ਚਲਾਈ ਚਲੋ ਜਮਾ ਓਕੇ ਹੈ ਜੀ।
ਠੀਕ ਆ ਬਾਈ। ਲੈ ਪੁੱਤ, ਇਹਦਾ ਮੰਨ ਲਾ ਅਗਲਾ ਇੰਟੀਰੀਅਰ ਸਿਸਟਮ ਜ਼ਰੂਰ ਦਿਖਾ ਦੀ ਕਰਾਂ ਦੀ। ਤੇ ਵੇਖੋ ਮਿੱਤਰੋ ਕਰਾਂ ਦੀ ਬਹੁਤ ਸਫਾਈ ਦੇ ਵਿੱਚ ਗੱਡੀ, ਜੇ ਕਿਸੇ ਭਰਾ ਨੇ ਘਰੇ ਰੱਖਣ ਨੂੰ ਲੈਣੀ ਹੈ ਨਾ ਤੇ ਗਹਿਣਾ ਚੀਜ਼ ਆ, ਚਾਰ ਸਾਲ ਗਵਾਉਂਦਾ ਨਹੀਂ ਬਈ ਅਗਲਾ ਗੱਡੀ, ਕਿਉਂਕਿ ਨਵਾਂ ਸਾਧਨ ਨਵਾਂ ਹੀ ਹੁੰਦਾ ਮਿੱਤਰੋ। ਕਹਿੰਦੇ ਹੁੰਦਾ ਨਾ ਮਹਿੰਗਾ ਰੋਵੇ ਇੱਕ ਵਾਰ ਤੇ ਸਸਤਾ ਰੋਵੇ ਵਾਰ-ਵਾਰ, ਉਹ ਗੱਲਾਂ ਸੱਚੀਆਂ ਮਿੱਤਰੋ। ਅੱਛਾ, ਰੇਟ ਬਾਈ ਇਹਦਾ ਕੀ ਰੱਖਿਆ ਹੋਇਆ?
ਇਹਦਾ ਬਈ ਚਾਰ ਲੱਖ ਤੇ ਸੱਤਰ ਹਜ਼ਾਰ ਰੁਪਈਆ ਦੇਣਾ ਬਈ,
ਚਾਰ ਲੱਖ ਤੇ ਸੱਤਰ ਹਜ਼ਾਰ ਰੁਪਈਆ ਲੈਣਾ, ਉਹਦੇ ਵਿੱਚ ਮਾਣ ਤਾਣ ਹੋ ਜਾਊਗਾ।
ਹੋ ਜੋ ਕਰ ਦਿਆਂਗੇ ਮਾਨਤਾ,
ਕਿੰਨੇ ਦੀ ਦੇ ਦਈਏ ਜਮਾਂ ਐਨ ਮਾਰਕੀਟ ਰੇਟ ਤੇ?
ਪੰਜ ਹਜ਼ਾਰ ਰੁਪਈਆ ਘੱਟ ਕਰ ਲਾਂਗੇ ਬਈ।
ਚਾਰ ਪੈਂਹਠ ਦੀ ਦੇ ਦਾਂਗੇ। ਠੀਕ ਆ ਬਈ, ਮੌਕੇ ਤੇ ਹੋਰ ਆਏਗਾ ਤਾਂ ਕੋਈ ਬਾਹਲਾ।
ਹਾਂਜੀ, ਚਾਰ ਪੈਂਹਠ ਬਸ, ਚਲੋ ਥੋੜ੍ਹਾ ਬਹੁਤਾ ਹੀ ਬਸ ਮਾਨਤਾਨ ਹੋ ਜਾਊਗਾ ਜੀ ਕੋਈ।
ਠੀਕ ਹੈ। ਲੈ ਮਿੱਤਰੋ, ਸੋਲਾਂ ਇੰਚੀ ਲਾਏ ਲੱਗੇ ਹੋਏ ਆ ਯੋਕੋਹਾਮਾ ਦੇ, ਇਹਨੂੰ ਜਿਹੜਾ ਚੌਂਤੜਾ ਟਾਇਰਾਂ ਦਾ ਉਹ ਨਵਾਂ ਪਿਆ ਹੋਇਆ ਵਾ। ਨੱਬੇ ਹਜ਼ਾਰ ਇਹ ਮੀਟਰ ਤੋਂ ਮੀਟਰ ਔਨ ਰਿਕਾਰਡ ਓਰੀਜਨਲ ਚੱਲੀ ਹੋਈ ਆ। ਸੋਲਾਂ ਮਾਡਲ ਆ, ਪੰਜਾਬ ਦਾ ਨੰਬਰ ਆ ਮਿੱਤਰੋ, ਸਵਿਫਟ ਵੀ ਡੀ ਆਈ ਆ, ਟੌਪ ਵਾਲਾ ਵੇਰੀਐਂਟ ਆ। ਗੱਲਬਾਤ ਲਈ ਆਪਾਂ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਲਾਇਆ ਹੋਇਆ। ਘਰੇ ਖੜੀ ਗੱਡੀ ਲੈ ਲਓ ਮਿੱਤਰੋ, ਜਿਹੜੇ ਭਰਾ ਨੇ ਸਵਿਫਟ ਲੈਣੀ ਹੈ ਚੱਕ ਲਓ ਫੋਨ ਤੇ, ਠਾ ਲਓ ਫਾਇਦਾ। ਮੈਂ ਤਾਂ ਪੜਾਤਾ ਸਾਰਾ ਵੀਡੀਓ ਵਿੱਚ ਕਹਿਦਾ।